ਇੰਜਣ ਆ ਬਾਈ ਇਹ, ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੇ ਇਹ ਦੇਖਿਆ ਹੋਊਗਾ। ਇਹ ਜਰਮਨੀ ਦਾ ਬਣਿਆ ਹੋਇਆ। ਸੋ ਆਹ ਸਾਰੀ ਡਿਟੇਲ ਲਿਖੀ ਹੋਈ ਹੈ ਤੇ ਇਹ ਉੱਨੀ ਸੌ ਇਕਵੰਜਾ ਦਾ ਬਣਿਆ ਹੋਇਆ, ਮੇਡ ਇਨ ਜਰਮਨੀ ਬਾਈ।
ਹਾਂ।
ਆ ਤੁਸੀਂ ਤੇ ਪੜ੍ਹ ਵੀ ਸਕਦੇ ਹੋ।
ਇੱਧਰ ਆਹ ਇੱਕ ਤਾਂ ਇਹਦਾ ਬਾਲ ਦੱਬਣਾ ਪੈਂਦਾ ਹੈ ਥੇੜੀ ਨਾਲ, ਤੇ ਇੱਧਰ ਹੈਂਡਲ ਪੈ ਜਾਂਦਾ ਪੁਲੀ 'ਚ।
ਅੱਛਾ, ਠੀਕ ਆ। ਆਹ ਰੇਸ ਹੈ ਇਹਦੀ ਹੈ?
ਹਾਂ, ਇਹ ਤਾਹਾਂ ਨੂੰ ਫੁੱਲ ਚੱਕਰ ਆ ਇਹਦਾ, ਪੰਦਰਾਂ ਸੌ ਚੱਕਰ ਆ ਮਿੰਟ ਦਾ, ਸਟੀਲ ਦਾ।
ਠੀਕ। ਸਟੀਲ ਦਾ ਇਹ?
ਹਾਂ, ਵੀਲ ਸਟੀਲ ਦਾ। ਉਦੋਂ ਕਾਲੇ ਤੇਲ ਤੇ ਜਾਣੀ ਦੀ ਲੀਟਰ ਸਵਾ ਕੁ ਲੀਟਰ ਖਾਂਦਾ ਸੀ ਤੇਲ।
ਅੱਜ ਬਈ ਖੇਤ ਵਾਲੀ ਮੋਟਰ ਤੇ ਖੜੇ ਆ ਆਪਾਂ ਤੇ ਸਾਹਮਣੇ ਆਹ ਕੋਠਾ ਖੇਤ ਵਾਲਾ, ਤੇ ਅੱਜ ਤੁਹਾਨੂੰ ਇੱਕ ਯੂਨੀਕ ਚੀਜ਼ ਦਿਖਾਉਣ ਲੱਗੇ ਆ, ਅੰਦਰ ਪਈ ਆ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਕੋਲੇ ਇਧਰ ਬਾਪੂ ਜੀ ਖੜੇ ਆ ਤੇ ਇਹ ਇੰਜਣ ਆ ਬਾਈ ਇਹ, ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੇ ਇਹ ਦੇਖਿਆ ਹੋਊਗਾ। ਇਹ ਜਰਮਨੀ ਦਾ ਬਣਿਆ ਹੋਇਆ। ਕਿਉਂ ਬਾਪੂ ਜੀ?
ਹਾਂਜੀ।
ਹੋ ਠੀਕ ਠਾਕ ਹੋ?
ਹਾਂਜੀ ਹਾਂ।
ਦੱਸੋ ਇਹਦੇ ਬਾਰੇ ਫਿਰ, ਕੀ ਸ਼ੈ ਆ ਇਹ?
ਇਹ ਜੀ ਬਹੁਤ ਵਧੀਆ ਚੀਜ਼ ਹੈ, ਬਲੈਤੀ ਚੀਜ਼ ਹੈ, ਬਹੁਤ ਚੰਗੀ ਚੀਜ਼ ਹੈ।
ਅੱਛਾ, ਮੈਂ ਕਹਿੰਦਾ ਆਪਣੇ ਨੇੜੇ ਤੇੜੇ ਤਾਂ ਹੋਣਾ ਨਹੀਂ ਇਹ।
ਨਹੀਂ, ਆਪਣੇ ਨਹੀਂ ਹੁਣ ਹੈ ਇਹ।
ਠੀਕ ਆ। ਕਿੰਨੇ ਕਿੰਨੇ ਚਿਰ ਦਾ, ਕਿੰਨਾ ਪੁਰਾਣਾ ਇਹ?
ਤੇ ਉੱਧਰ ਆ ਇੱਧਰ ਲੱਗੀ ਵੀ ਨੰਬਰ ਪਲੇਟ ਇਹਦੇ, ਉਹਦੇ ਦੇਖ ਲਓ ਤੁਸੀਂ ਪੜ੍ਹੇ ਹੋ।
ਅੱਛਾ, ਆ ਨੰਬਰ ਪਲੇਟ ਆਪਾਂ ਦੇਖ ਲੈਂਦੇ ਆ। ਆਹ ਲੱਗੀ ਹੋਈ ਆ ਬਾਈ, ਟਾਈਗਰ ਕੰਪਨੀ ਆ ਇਹ।
ਹਾਂ, ਆ ਸਾਰਾ ਕੁਛ। ਹਾਂਜੀ, ਟਾਈਗਰ।
ਠੀਕ ਆ। ਸੋ ਆਹ ਸਾਰੀ ਡਿਟੇਲ ਲਿਖੀ ਹੋਈ ਹੈ ਤੇ ਇਹ ਉੱਨੀ ਸੌ ਇਕਵੰਜਾ ਦਾ ਬਣਿਆ ਹੋਇਆ।
ਹਾਂ। ਹਾਂਜੀ।
ਠੀਕ ਆ, ਮੇਡ ਇਨ ਜਰਮਨੀ ਬਾਈ। ਆ ਤੁਸੀਂ ਤੇ ਪੜ੍ਹ ਵੀ ਸਕਦੇ ਹੋ। ਤੇ ਬਾਪੂ ਇਹ ਮੰਗਾਇਆ ਕਿੱਥੋਂ ਸੀਗਾ?
ਬੰਬਿਓ ਜੀ।
ਬੰਬਿਓਂ ਮੰਗਾਇਆ ਸੀ?
ਹਾਂਜੀ ਹਾਂ।
ਠੀਕ ਆ। ਸੋ ਆ ਤੁਸੀਂ ਦੇਖ ਸਕਦੇ ਹੋ। ਸਟਾਰਟ ਸਟੂਟ ਕਿਵੇਂ ਹੁੰਦਾ?
ਸਟਾਰਟ ਉੱਧਰਲੇ ਪਾਸੇ ਹੁੰਦਾ।
ਅੱਛਾ, ਉਧਰ ਦੱਸਿਓ ਮਾੜਾ ਜਿਹਾ ਕਿੱਥੋਂ ਹੁੰਦਾ, ਕੀ ਹਿਸਾਬ ਕਿਤਾਬ ਹੈ ਇਹਦਾ?
ਇੱਧਰ ਆਹ ਇੱਕ ਤਾਂ ਇਹਦਾ ਬਾਲ ਦੱਬਣਾ ਪੈਂਦਾ ਹੈ ਥੇੜੀ ਨਾਲ, ਤੇ ਇੱਧਰ ਹੈਂਡਲ ਪੈ ਜਾਂਦਾ ਪੁਲੀ 'ਚ।
ਅੱਛਾ, ਠੀਕ ਆ। ਅੱਛਾ, ਉਧਰ ਹੈਂਡਲ ਪੈਂਦਾ ਹੈ।
ਹਾਂ ਜੀ ਹਾਂ।
ਤੇ ਹੈਂਡਲ ਇਹਦਾ ਕਿਹੋ ਜਿਹਾ ਵਾ? ਹੈਂਡਲ ਹੈਗਾ ਇੱਥੇ?
ਹੈਂਡਲ ਇਹਨਾਂ ਨੇ ਰੱਖਿਆ ਹੋਊ ਇੱਥੇ, ਆਹੀ ਆ।
ਉਹ ਪਿਆ ਮੈਨੂੰ ਲੱਗਦਾ ਆਹ।
ਹਾਂ ਹਾਂ, ਇਹ ਇੱਧਰ ਪੈ ਜਾਂਦਾ, ਇੱਥੇ
ਅੱਛਾ, ਆਹ ਹੈਂਡਲ ਪਿਆ। ਕਿੱਥੇ ਪੈਂਦਾ ਇਹ? ਅੱਛਾ, ਠੀਕ ਆ।
ਇੱਧਰ ਪੈ ਜਾਂਦਾ।
ਅੱਛਾ, ਐਂ ਜਾਣੀ ਗੇੜਾ ਆਉਂਦਾ ਇਹਨੂੰ।
ਹਾਂ,
ਠੀਕ ਆ। ਤੇ ਆਹ ਚੀਜ਼ ਕੀ ਹੈ ਇੱਧਰ? ਆਹ
ਇਹ ਇਹਦੀ ਰੇਸ ਆ।
ਆਹ ਰੇਸ ਹੈ ਇਹਦੀ ਹੈ।
ਹਾਂ, ਇਹ ਤਾਹਾਂ ਨੂੰ ਫੁੱਲ ਚੱਕਰ ਆ ਇਹਦਾ, ਪੰਦਰਾਂ ਸੌ ਚੱਕਰ ਆ ਮਿੰਟ ਦਾ।
ਠੀਕ, ਪੰਦਰਾਂ ਸੌ ਚੱਕਰ।
ਹਾਂ।
ਠੀਕ ਆ।
ਹਾਂ ਜੀ।
ਤੇ ਜਿਵੇਂ ਆਮ ਆਪਣੇ ਇੰਜਣਾਂ ਦੇ ਪਿਸਟਨ ਜੇ ਤਾਂ ਨੂੰ ਆਏ ਆਏ ਹੁੰਦੇ ਹੁੰਦੇ ਆ ਨਾ?
ਇਹ ਪਿਸਟਮ ਲੰਮਾ ਹੈ।
ਅੱਛਾ, ਇਹ ਐਂ ਟੇਢੇ ਹੁੰਦੇ ਆ ਹਨਾ?
ਹਾਂ, ਪੰਜ ਇੰਚੀ ਟੱਕਰ ਦਾ ਇਹ।
ਠੀਕ ਆ। ਤੇ ਬਾਪੂ ਜੀ ਆਹ ਕੀ ਚੀਜ਼ ਹੈ?
ਇਹ ਏਅਰ ਕਲੀਨਰ, ਸਾਹ ਲੈਣ ਵਾਲਾ।
ਅੱਛਾ, ਠੀਕ ਆ।
ਹਾਂ
ਸੋ ਆ ਤੁਸੀਂ ਬਈ ਹੈੱਡ ਵਗੈਰਾ ਦਾ ਦੇਖ ਸਕਦੇ ਹੋ, ਐਡਾ ਤਾਂ ਹੈੱਡ ਹੁੰਦਾ ਹੀ ਨਹੀਂ ਹੁਣ ਅੱਜ ਕੱਲ੍ਹ ਦੇ ਇੰਜਣਾਂ ਦੇ ਵਿੱਚ।
ਹਾਂ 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 ਹਾਂ।
ਤੇ ਕਿੰਨੇ ਇਹਦੀ ਟੈਂਕੀ ਕਿੰਨੇ ਲੀਟਰ ਦੀ ਹੋਊ?
ਟੈਂਕੀ ਜਿਹਦੇ 'ਚ ਪੈ ਜਾਣੀਆਂ ਦੋ ਕੈਨਾਂ।
ਦੋ ਕੈਨਾਂ, ਜਾਣੀ ਚਾਲੀ ਲੀਟਰ।
ਹਾਂ, ਚਾਲੀ ਲੀਟਰ।
ਠੀਕ ਆ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਬਈ, ਆਹ ਦਾ ਜਿਵੇਂ ਬਿਲਕੁਲ ਠੋਸ ਲੋਹੇ ਦਾ ਇਹਦਾ ਹਨਾ, ਪੁਲੀ ਜੀ ਸਟੀਲ ਦਾ ਇਹ।
ਇਹ ਸਟੀਲ ਆ, ਸਟੀਲ ਦਾ। ਹਾਂ, ਵੀਲ ਸਟੀਲ ਦਾ। ਆ ਦੇ ਘ ਘੰਟੀ ਵਾਂਗੂ ਖੜਕਦਾ ਲੈ।
ਸੋ ਦੇਖਣ ਨੂੰ ਨਹੀਂ ਲੱਗਦਾ। ਆਹ ਦੇਖੋ ਬਈ, ਲੈ ਖੜਕਦਾ ਪੂਰਾ ਤੇ ਪੂਰਾ ਹੈਵੀ ਚ ਆ ਇਹ।
ਹਾਂ ਹਾਂ। ਬਾਕੀ
ਤੇ ਆਹ ਇੱਧਰ ਕੀ ਚੀਜ਼ ਆ ਇਹਦੇ ਆਹ?
ਇਹ ਮੁਗਲੈਲ ਪੈਂਦਾ ਇੱਥੋਂ ਦੀ, ਜੇ ਘੱਟ ਵੱਧ ਆਹ ਗੇਜ ਹੈ।
ਅੱਛਾ, ਇੱਥੋਂ ਦੀ ਮੋਬਿਲ ਪੈਂਦਾ। ਸੋ ਇੱਧਰ ਵੀ ਇੱਕ ਆ ਪਲੇਟ ਲੱਗੀ ਹੋਈ ਹੈ, ਇਹ ਤੇ ਲਿਖਿਆ ਹੋਇਆ ਲੁਬਰੀਕੇਟਿੰਗ ਇੰਸਟਰਕਸ਼ਨਸ।
ਹਾਂ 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 ਜੀ।
ਸੋ ਆ ਜਿਵੇਂ ਡੇਲੀ ਦੇ ਵਿੱਚ ਇਹਦੇ ਕੀ ਕੀ ਚੈੱਕ ਕਰਨਾ ਹਨਾ, ਆਹ ਚੈੱਕ ਆਇਲ ਵਗੈਰਾ ਸਾਰਾ ਕੁਝ ਇੱਥੇ ਲਿਖਿਆ ਹੋਇਆ ਵੀ ਆਹ ਚੀਜ਼ ਚੈੱਕ ਕਰਨੀ ਆ ਹਨਾ।
ਹਾਂ ਹਾਂ, ਇਹ ਲਿਖਿਆ ਵਾ। ਹਾਂ ਹਾਂ
ਤੇ ਸੋ ਆਹ ਇੱਧਰ ਜਿਵੇਂ ਦੱਸਿਆ ਤੁਹਾਨੂੰ ਵੀ ਇੱਧਰ ਇਹਦੇ ਇੱਥੇ ਹੈਂਡਲ ਪੈਂਦਾ।
ਹਾਂ ਹਾਂ ਜੀ।
ਠੀਕ ਆ। ਇਹ ਹੁਣ ਚਲਾਉਂਦੇ ਚਲਾਉਂਦੇ ਨਹੀਂ ਇਹਨੂੰ?
ਬਸ ਹੁਣ ਤਾਂ ਇੱਕ ਵਾਹਵਾ ਚਿਰ ਦਾ ਖੜਾ ਹੀ ਆ।
ਅੱਛਾ, ਊਂ ਸਟਾਰਟ ਸਟੂਟ ਹੋ ਜਾਂਦਾ ਇਹ?
ਸਟਾਰਟ ਤਾਂ ਹੋ ਜਾਂਦਾ ਸੀ, ਹੁਣ ਬਾਹਲਾ ਚਿਰ ਹੋ ਗਿਆ ਹੁਣ ਚਲਾਇਆ ਨਹੀਂ, ਤੇਲ ਤੂਲ ਪਾਉਣ ਵਾਲਾ ਕਰਕੇ।
ਅੱਛਾ, ਤੇ ਇਹਦੀ ਆਵਾਜ਼ ਕਿੰਨੀ ਕੁ, ਜਿਵੇਂ ਆਮ ਵੀ ਉੱਚੀ ਆ ਬਾਹਲੀ ਕਿ ਸਾਇਲੈਂਟ ਜਿਹੀ ਆ?
ਤੇ ਆਵਾਜ਼ ਤਾਂ ਲੋਟ ਹੀ ਆ, ਆਵਾਜ਼ ਤਾਂ ਬਾਹਲੀ ਉੱਚੀ ਨਹੀਂ ਹੈ।
ਅੱਛਾ, ਠੀਕ ਆ।
ਹਾਂ ਹਾਂ।
ਤੇ ਪਾਣੀ ਪੂਣੀ ਫਿਰ ਪੂਰਾ ਕੱਢਦੀ ਸੀ ਮੋਟਰ?
ਪਾਣੀ ਪੂਰਾ, ਚਾਰ ਚਾਰ ਦਾ ਪੱਖਾ ਖਿੱਚਦਾ ਸੀ।
ਅੱਛਾ, ਚਾਰ ਦਾ ਪੱਖਾ ਖਿੱਚਦਾ ਸੀ।
ਹਾਂ, ਨਾਲ ਕੁਤਰੇ ਵਾਲੀ ਮਸ਼ੀਨ, ਪੱਠੇ ਕੁਤਰਨ ਵਾਲੀ।
ਠੀਕ ਆ। ਸੋ ਇਹ ਵਾਕਈ ਇਹ ਯੂਨੀਕ ਚੀਜ਼ ਹੈ ਇੱਕ, ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੇ ਇਹ ਜਿਹੜਾ ਇੰਜਣ ਦੇਖਿਆ ਹੋਊਗਾ। ਅੱਜ ਵੀ ਪੂਰੀ ਵਧੀਆ ਹਾਲਤ ਦੇ ਵਿੱਚ ਹੈ ਨਾ।
ਇਹ ਉਦੋਂ ਕਾਲੇ ਤੇਲ ਤੇ ਜਾਣੀ ਦੀ ਲੀਟਰ ਸਵਾ ਕੁ ਲੀਟਰ ਖਾਂਦਾ ਸੀ ਤੇਲ, ਜਿਹੜੇ ਪਹਿਲਾਂ ਤੇਲ ਕਾਲੇ।
ਅੱਛਾ, ਘੰਟੇ ਦਾ।
ਹਾਂ ਹਾਂ
ਠੀਕ ਆ। ਸੋ ਆਹ ਦੇਖੋ, ਪੂਰਾ ਐਨ ਸਾਂਭ ਕੇ ਰੱਖਿਆ ਹੋਇਆ।
ਹਾਂ। ਇਹਦਾ ਹੁਣ ਜਿਉਂ ਛੱਤ ਪਾਈ ਆ ਉਦੋਂ ਦਾ ਹੱਥ ਹੀ ਨਹੀਂ ਫਿਰਿਆ ਇਹਦੇ ਤੇ, ਸਾਫ਼ ਸੂਫ ਕਰ।
ਨਹੀਂ ਨਹੀਂ, ਹੁਣ ਵੀ ਪੂਰੀ ਵਧੀਆ ਹਾਲਤ ਦੇ ਵਿੱਚ ਪਿਆ ਜਾਣੀ ਆ। ਤੁਸੀਂ ਦੇਖੋ, ਉਹਦੇ ਛੱਤ ਛੁੱਤ ਵਧੀਆ ਕੋਠੇ ਦੀ ਪਾਈ ਹੋਈ ਆ ਤੇ ਵਧੀਆ ਇੱਕ ਮੈਂ ਕਹਿੰਦਾ ਯਾਰ ਪੂਰੀ ਸਾਂਭ ਕੇ ਰੱਖੀ ਹੋਈ ਚੀਜ਼ ਆ।
ਹਾਂ ਹਾਂ
ਹਲ ਪੰਜਾਲੀਆਂ ਦਾਦੇ ਉਹਨਾਂ ਦੀਆਂ ਉੱਪਰ ਪਈਆਂ ਸਾਰੀਆਂ।
ਹਾਂ ਹਾਂ
ਅੱਛਾ, ਸੋ ਆਹ ਤੁਸੀਂ ਦੇਖੋ ਬਈ, ਇਹ ਸ਼ੌਂਕੀ ਬੰਦੇ ਦੇ ਕੰਮ ਹੀ ਹੁੰਦੇ ਆ।
ਹਾਂ।
ਸੋ ਉੱਤੇ ਜਿਵੇਂ ਹਲ ਪੰਜਾਲੀਆਂ ਸਾਰੀਆਂ ਐਨ ਪੂਰੀਆਂ ਸਾਂਭ ਕੇ ਰੱਖੀਆਂ ਹੋਈਆਂ। ਆਮ ਤੁਸੀਂ
ਇਹ ਰੰਗ ਰੰਗ ਕਰਾ ਕੇ ਸਾਰਾ ਕੁਝ ਰੱਖਿਆ ਵਾ।
ਬਲਦਾਂ ਵਾਲੇ ਸੰਦ ਵਡੇਰੇ ਸਾਰੇ ਸਨ।
ਹਾਂ ਹਾਂ ਤੇ ਆਮ ਤੁਸੀਂ ਦੇਖਿਆ ਲੋਕ ਬਾਹਰ ਕੱਢ ਕੇ ਰੱਖ ਦਿੰਦੇ ਆ ਘਰਾਂ 'ਚੋਂ ਜਾਂ ਊਈਂ ਚਕਾ ਚਕੂ ਦਿੰਦੇ ਆ।
ਹਾਂ।
ਸੋ ਪੂਰੀਆਂ ਐਨ ਪੁਰਾਣੀਆਂ ਆਪਦੇ ਦਾਦੇ ਪੜਦਾਦੇ ਦੀਆਂ ਜਿਹੜੀਆਂ ਨਿਸ਼ਾਨੀਆਂ ਸਾਂਭ ਕੇ ਰੱਖੀਆਂ। ਇਹਨੂੰ ਲੈ ਕੇ ਕੌਣ ਆਇਆ ਸੀ ਬਾਬਾ ਜੀ ਇੰਜਣ ਨੂੰ?
ਇਹ ਉਦੋਂ ਸਾਡੇ ਬਜ਼ੁਰਗ ਹੀ ਲਏ ਸੀ।
ਅੱਛਾ, ਬਜ਼ੁਰਗ ਹੀ ਲੈ ਕੇ ਆਏ ਸੀਗੇ।
ਹਾਂ ਹਾਂ ਹਾਂ
ਠੀਕ ਆ। ਸੋ ਵਧੀਆ ਲੱਗਿਆ, ਘੈਂਟ ਲੱਗਿਆ ਬਾਈ ਕੰਮ।
ਹਾਂ। ਪਹਿਲਾਂ ਪਹਿਲਾਂ ਦਾਣੇ ਬਹੁਤ ਕੱਢੇ ਨੇ, ਡਰੰਮੀ ਲਾਈ ਵੀ ਹੁੰਦੀ ਸੀ ਡੰਡਿਆਂ ਵਾਲੀ।
ਅੱਛਾ ਅੱਛਾ,
ਉਦੋਂ ਟੋਕੇ ਵਾਲੀਆਂ ਨਹੀਂ ਸੀ, ਡੰਡਿਆਂ ਵਾਲੀਆਂ ਡਰੰਮੀਆਂ ਹੁੰਦੀਆਂ ਸੀ।
ਠੀਕ ਆ,
ਉਦੋਂ ਜਾਣੀ ਦਾਣੇ ਬਹੁਤ ਕੱਢੇ ਇਹਦੇ ਤੋਂ, ਲੋਕਾਂ ਦੇ ਵੀ ਆਪਦੇ ਵੀ, ਬਹੁਤ ਚੱਲਦਾ ਸੀ।
ਠੀਕ ਆ, ਠੀਕ ਆ, ਠੀਕ। ਸੋ ਮਿੱਤਰੋ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਆਪਣਾ ਪੇਜ COUNTRYSIDE YOUTUBER ਜਰੂਰ ਫੋਲੋ ਕਰ ਲਿਓ।